ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਕਿਸੇ ਖਾਸ ਕਾਰਨ ਕਰਕੇ ਕੁਝ ਦਿਨ ਤੁਹਾਡੇ ਤੋਂ ਦੂਰ ਰਿਹਾ। ਇਹ ਕੁਝ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ, ਉਹਦੇ ਉੱਤੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲੀ ਘਟਨਾ ਜਿਹੜੀ ਬਹੁਤ ਖਤਰਨਾਕ ਸੀ, ਉਹ ਹੈ ਕੈਥਲ ਦੇ ਕੋਲ ਇੱਕ ਸਿੱਖ ਦੀ ਕੁਝ ਗੁੰਡਿਆਂ ਵੱਲੋਂ ਕੁੱਟਮਾਰ ਕਰਨੀ ਤੇ ਇਹ ਕਹਿਣਾ ਕਿ ਤੂੰ ਖਾਲਿਸਤਾਨੀ ਹੈ, ਇਹ ਕਹਿ ਕੇ ਉਹਦੀ ਕੁੱਟਮਾਰ ਕਰਨੀ। ਇਹ ਅਤਿ ਹੀ ਮੰਦਭਾਗੀ ਘਟਨਾ ਆ ਤੇ ਇਹ ਜਿਹੜਾ ਰਾਸ਼ਟਰਵਾਦ ਦਾ ਨਾਅਰਾ ਆ, ਹਿੰਦੂ ਰਾਸ਼ਟਰਵਾਦ ਦਾ ਨਾਅਰਾ, ਉਹਦੇ ਵਿੱਚੋਂ ਇਹ ਸਾਰਾ ਕੁਝ ਨਿਕਲ ਰਿਹਾ ਹੈ ਤੇ ਕਿਤੇ ਨਾ ਕਿਤੇ ਸਾਡੀ ਕੌਮ ਨੂੰ ਬੁਰੀ ਤਰ੍ਹਾਂ ਚੈਲੰਜ ਕੀਤਾ ਜਾ ਰਿਹਾ ਹੈ, ਬੁਰੀ ਤਰ੍ਹਾਂ ਚੈਲੰਜ ਕੀਤਾ ਜਾ ਰਿਹਾ ਹੈ। ਅਸੀਂ ਇਹ ਗੱਲ ਸਮਝਦੇ ਹਾਂ ਕਿ ਸਾਡੀ ਜਿਹੜੀ ਕੌਮ ਹੈ, ਸਾਡਾ ਜਿਹੜਾ ਧਰਮ ਹੈ, ਇਹ ਸਾਨੂੰ ਇਜਾਜ਼ਤ ਨਹੀਂ ਦਿੰਦਾ, ਸਾਡਾ ਸਿਧਾਂਤ ਸਾਨੂੰ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਕਿਸੇ ਧਰਮ ਦੇ ਖਿਲਾਫ, ਕਿਸੇ ਧਰਮ ਦੇ ਬੰਦਿਆਂ ਦੇ ਖਿਲਾਫ ਅਸੀਂ ਬੋਲੀਏ। ਸਾਡਾ ਜਿਹੜਾ ਸਿਧਾਂਤ ਆ, ਉਹ ਹੈ ਜ਼ੁਲਮ ਦੇ ਖਿਲਾਫ ਲੜਨਾ, ਜ਼ੁਲਮ ਦੇ ਖਿਲਾਫ ਹੀ ਡਟ ਕੇ ਖੜ੍ਹੇ ਹੋਣਾ, ਸੰਗਤ ਪੰਗਤ ਸਰਬੱਤ ਦੇ ਭਲੇ ਦੀ ਗੱਲਬਾਤ ਕਰਨੀ, ਇਹ ਸਾਡਾ ਸਿਧਾਂਤ ਹੈ। ਪਰ ਸਾਨੂੰ ਜਾਣ ਬੁੱਝ ਕੇ ਕਿਸੇ ਹੋਰ ਪਾਸੇ ਧੱਕਿਆ ਜਾ ਰਿਹਾ ਹੈ। ਸਾਡੇ ਵਿਦਵਾਨ, ਸਾਡੇ ਕਥਾਵਾਚਕ, ਸਾਡੇ ਜਿੰਨੇ ਵੀ ਇਸ ਸਮੇਂ ਜਿਹੜੇ ਪ੍ਰਚਾਰਕ ਨੇ, ਉਹ ਆਪਣੇ ਆਪਣੇ ਸਿਸਟਮ ਨੂੰ ਜਿਹੜਾ ਆ ਅੱਗੇ ਲਿਆਉਣ ਲਈ ਬਹੁਤ ਕੁਝ ਕਰ ਰਹੇ ਨੇ, ਪਰ ਕੌਮ ਲਈ, ਕੌਮ ਦੇ ਵਿਹੜੇ 'ਚ ਜਾ ਕੇ ਜਿਨ੍ਹਾਂ ਨਾਲ ਸਾਡੀ ਸਾਂਝ ਪੀਡੀ ਹੋਣੀ ਚਾਹੀਦੀ ਸੀ, ਉਹਨਾਂ ਤੋਂ ਅਸੀਂ ਦੂਰ ਜਾ ਰਹੇ ਹਾਂ। ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਲੈ ਕੇ ਆਂਦਾ, ਉਹਨਾਂ ਤੋਂ ਅਸੀਂ ਦੂਰ ਜਾ ਰਹੇ ਹਾਂ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਆਪਣੀ ਦਸਤਾਰ ਰੱਖੀ, ਉਹਨਾਂ ਤੋਂ ਅਸੀਂ ਦੂਰ ਜਾ ਰਹੇ ਹਾਂ। ਸੋ ਮਸਲਾ ਇਹ ਆ ਕਿ ਸੰਗਤ ਪੰਗਤ ਇੱਕ ਬਾਟਾ ਜਿੰਨਾ ਚਿਰ ਨਹੀਂ ਹੁੰਦਾ, ਇਹ ਖੁਆਰੀਆਂ ਸਾਨੂੰ ਝੱਲਣੀਆਂ ਪੈਣਗੀਆਂ। ਅੱਜ ਦੀ ਡੇਟ ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਪਰਨਾਈ ਕੋਈ ਵੀ ਐਦਾਂ ਦੀ ਸੰਸਥਾ ਨਹੀਂ ਐਸਜੀਪੀਸੀ ਤੋਂ ਬਿਨਾਂ, ਜਿਹੜੀ ਸਿੱਧੀ ਅਕਾਲ ਤਖਤ ਸਾਹਿਬ ਨਾਲ ਜਿਹਦਾ ਰਾਬਤਾ ਹੋਏ, ਜਿਹੜੀ ਉਸ ਮਰਯਾਦਾ ਦੇ ਹਿਸਾਬ ਦੇ ਨਾਲ ਚੱਲਦੀ ਹੋਏ, ਚਾਹੇ ਉਹ ਰਾੜਾ ਸਾਹਿਬ ਹੈ, ਚਾਹੇ ਉਹ ਨਾਨਕਸਰ ਆ, ਚਾਹੇ ਉਹ ਜਿੰਨੀਆਂ ਵੀ ਸਾਡੀਆਂ ਸੰਪਰਦਾਵਾਂ ਨੇ, ਚਾਹੇ ਨਿਹੰਗ ਸਿੰਘ ਦਲ ਨੇ, ਜੋ ਵੀ ਹੈ, ਸਾਰਿਆਂ ਦੀ ਆਪਣੀ ਆਪਣੀ ਮਰਿਆਦਾ ਹੈ ਤੇ ਆਪਣੇ ਆਪਣੇ ਤਰੀਕੇ ਨਾਲ ਉਹ ਵਿਚਰ ਰਹੇ ਨੇ। ਅਸੀਂ ਸਾਰੇ ਇਕੱਲੇ ਇਕੱਲੇ ਹਾਂ ਤੇ ਇਹਦੇ ਉੱਤੇ ਸਾਰਿਆਂ ਦੀ ਜ਼ਬਾਨ ਨੂੰ ਤਾਲਾ ਲੱਗ ਗਿਆ, ਲਕਵਾ ਮਾਰ ਗਿਆ ਆ ਕਿ ਸਾਡੇ ਇੱਕ ਨੌਜਵਾਨ ਨੂੰ, ਜਿਹੜੀ ਪੰਜਾਬੀ ਬੋਲਦੇ ਇਲਾਕੇ ਜਿਹੜੇ ਨੇ, ਜਿਹੜਾ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਇਹ ਮੰਗ ਹੈ ਇੱਕ ਕਿ ਪੰਜਾਬੀ ਬੋਲਦੇ ਇਲਾਕੇ ਜਿਹੜੇ ਨੇ ਉਹ ਪੰਜਾਬ ਨੂੰ ਦਿੱਤੇ ਜਾਣ, ਉਸ ਇਲਾਕੇ ਦੇ ਵਿੱਚ ਇੱਕ ਨੌਜਵਾਨ ਨੂੰ ਇੱਟਾਂ ਦੇ ਨਾਲ ਕੁੱਟ ਕੇ ਤੇ ਉਹਨੂੰ ਕਿਹਾ ਗਿਆ ਕਿ ਤੂੰ ਖਾਲਿਸਤਾਨੀ ਹੈ।
ਇਹ ਬਹੁਤ ਮੰਦਭਾਗੀ ਘਟਨਾ ਹੈ। ਉਸ ਤੋਂ ਅੱਗੇ ਥੋੜ੍ਹਾ ਜਿਹਾ ਚਲੇ ਜਾਈਏ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਉਂਦੇ ਨੇ ਤੇ ਉਹਨਾਂ ਨੇ ਜਿਹੜਾ ਕ੍ਰਿਸਚਨਾਂ ਵਾਲਾ ਮਸਲਾ ਆ, ਉਹਦੇ ਉੱਤੇ ਡਟ ਕੇ ਇੱਕ ਜਿਹੜਾ ਆਵਾਜ਼ ਮਾਰੀ, ਪਹਿਰਾ ਦਿੱਤਾ। ਤੇ ਉਸ ਤੋਂ ਬਾਅਦ ਉਹ ਫੇਰ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਜਿਨ੍ਹਾਂ ਨੇ ਮਾਫੀ ਮੰਗੀ ਲਿਖਤੀ ਅਕਾਲ ਤਖਤ ਸਾਹਿਬ ਤੇ, ਉਹ ਸਾਰਾ ਕੁਝ ਪਿਆ ਆ, ਜਿਹੜਾ ਕਿ ਮਿਸਲ ਸਤਲੁਜ ਦੇ ਕੋਲ ਉਹਦੀ ਕਾਪੀ ਵੀ ਪਈ ਆ ਕਿ ਜਿਹੜੀ ਇਹਨਾਂ ਨੇ ਮਾਫੀ ਮੰਗੀ। ਸੋ ਹੁਣ ਫੇਰ ਜਾ ਕੇ ਉਹ ਮਿਲੇ ਨੇ ਤੇ ਉਹੀ ਗੱਲ ਫੇਰ ਉਸ ਤਰ੍ਹਾਂ ਹੀ ਹੋਈ ਹੈ ਕਿ ਅਸੀਂ ਮਾਫੀ ਮੰਗਦੇ ਹਾਂ, ਅਸੀਂ ਐ ਕਰਦੇ ਹਾਂ। ਜਾਣ ਬੁੱਝ ਕੇ ਇਹ ਸਾਰਾ ਕੁਝ ਕੀਤਾ ਜਾਂਦਾ ਹੈ। ਜਿਹੜਾ ਨਰੂਲਾ ਜਿਹਾ ਹੈ, ਜਿਹੜਾ ਕਰੂਸੇਡ ਦੀ ਗੱਲ ਕਰਦਾ ਆ, ਉਹ ਸਭ ਤੋਂ ਖਤਰਨਾਕ ਹੈ। ਉਹ ਇਸ ਤਰ੍ਹਾਂ ਨਹੀਂ ਹੈ, ਉਹਦੇ ਪਿੱਛੇ ਕੋਈ ਤਾਕਤ ਆ। ਉਹ ਈਸਾਈ ਨਹੀਂ ਹੈ, ਉਹ ਕ੍ਰਿਸਚਨ ਨਹੀਂ ਹੈ, ਉਹ ਇਸ ਤਰ੍ਹਾਂ ਹੀ ਹੈ ਜਿਵੇਂ ਸਿੱਖਾਂ ਦੇ ਵਿੱਚ ਕਈ ਡੇਰੇ ਨੇ ਜਿਹੜੇ ਕਿ ਸਿਧਾਂਤ ਨੂੰ ਨਹੀਂ ਮੰਨਦੇ। ਉਹ ਚਾਹੇ ਰਾਧਾ ਸੁਆਮੀ ਨਿਕਲ ਗਏ ਵਿੱਚੋਂ ਜਾਂ ਕੂਕੇ ਹੋ ਗਏ ਜਿਹੜੇ ਕਈ ਗੁਰੂਆਂ ਦੀ ਅਰਦਾਸ ਕਰਦੇ ਨੇ ਜਾਂ ਕੁਝ ਵੀ ਇਦਾਂ ਦੇ ਜਿਹੜੇ ਚਿੰਨ੍ਹ ਨਿਕਲੇ ਨੇ। ਇਦਾਂ ਹੀ ਇਹ ਲੋਕ ਜਿਹੜੇ ਨੇ, ਇਹ ਉਹਨਾਂ ਚੀਜ਼ਾਂ ਚੋਂ ਬਾਹਰ ਨੇ, ਪਰ ਇਹ ਆਪਣਾ ਤੋਰੀ ਫੁਲਕਾ ਚਲਾਉਣ ਲਈ ਸਦਾ ਹੀ ਕਿਸੇ ਨਾ ਕਿਸੇ ਦੀ ਸ਼ਹਿ ਦੇ ਪਿੱਛੋਂ ਇਹ ਇੱਥੇ ਇਦਾਂ ਦਾ ਕੁਝ ਕਰਦੇ ਰਹਿੰਦੇ ਨੇ। ਮੈਂ ਇਹ ਗੱਲ ਕਹਿਣਾ ਕਿ ਦੁਬਾਰੇ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਕਰੂਸੇਡ ਵਰਗਾ ਜਿਹੜਾ ਸੱਦਾ ਆ, ਉਹ ਨਹੀਂ ਦਿੱਤਾ ਜਾਣਾ ਚਾਹੀਦਾ ਤੇ ਉਹ ਅਸੀਂ ਚੈਲੰਜ ਵੀ ਕਬੂਲਦੇ ਹਾਂ ਕਿ ਨੈਕਸਟ ਅਗਲੀ ਵਾਰੀ ਜੇ ਇਸ ਨਰੂਲੇ ਨੇ ਇਦਾਂ ਦੀ ਹਰਕਤ ਕੀਤੀ ਤੇ ਇਹਦਾ ਜਿਹੜਾ ਅੰਜਾਮ ਹੈ, ਉਹ ਸਰਕਾਰ ਜਿਹੜੀ ਆ, ਉਹਨੂੰ ਪਤਾ ਹੈ ਸਾਰਾ ਕਿ ਇਹਦੇ ਉੱਤੇ ਟਕਰਾਅ ਹੋਊਗਾ, 100% ਹੋਊਗਾ। ਅਸੀਂ ਇਹ ਨਹੀਂ ਕਰਨ ਦਿਆਂਗੇ। ਉਹ ਆਪਣਾ ਫੰਕਸ਼ਨ ਜਿਹੜਾ ਮਰਜ਼ੀ ਕਰਨ, ਪਰ ਕਰੂਸੇਡ ਜਿਹੜਾ ਆ, ਉਹ ਯੁੱਧ ਹੈ ਦੂਜੇ ਧਰਮਾਂ ਦੇ ਖਿਲਾਫ, ਇਹ ਨਹੀਂ ਕਰਨ ਦਿੱਤਾ ਜਾਊਗਾ, ਇਹਦਾ ਡਟ ਕੇ ਮੁਕਾਬਲਾ ਕੀਤਾ ਜਾਊਗਾ। ਅਗਲੀ ਵਾਰੀ ਮੈਂ ਸੱਚੀ ਕਹਿਣ ਡਿਆ ਕਿ ਆਹ ਜਿਹੜੇ ਕੁਝ ਦਿਨ ਲੰਘੇ ਨੇ, ਮੈਂ ਇਹਨਾਂ ਚੀਜ਼ਾਂ ਤੋਂ ਦੂਰ ਸੀ, ਮੇਰੇ ਬੇਟੇ ਦਾ ਐਕਸੀਡੈਂਟ ਹੋਇਆ, ਇਸ ਕਰਕੇ ਜਿਹੜੀਆਂ ਮੈਨੂੰ ਪ੍ਰੋਬਲਮ ਆਈਆਂ, ਮੈਂ ਪਾਸੇ ਸੀਗਾ। ਪਰ ਅੱਜ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ, ਉਹਨਾਂ ਘਟਨਾਵਾਂ ਦੇ ਉੱਤੇ ਸਿੱਖਾਂ ਨੂੰ ਡਟ ਕੇ ਗੱਲ ਕਰਨੀ ਚਾਹੀਦੀ ਆ। ਹੁਣ ਤਾਂ ਪਾਰਲੀਮੈਂਟ 'ਚ ਵੀ ਸਾਡੇ ਜਿਹੜੇ ਸਿੰਘ ਨੇ, ਭਾਈ ਸਰਬਜੀਤ ਸਿੰਘ ਖਾਲਸਾ, ਉਹ ਜਾਂ ਭਾਈ ਅੰਮ੍ਰਿਤਪਾਲ ਸਿੰਘ ਜਾਂ ਜਿੰਨੇ ਵੀ, ਉਹ ਹੁਣ ਪਾਰਲੀਮੈਂਟ 'ਚ ਜਾ ਕੇ ਵੀ ਇਹ ਗੱਲ ਕਰਨਗੇ ਕਿ ਸਾਡੇ ਨਾਲ ਕੀ ਹੋ ਰਿਹਾ ਹੈ ਜਾਂ ਇੱਥੇ ਕੀ ਗੱਲ ਹੋ ਰਹੀ ਹੈ, ਉਹਨਾਂ ਨੂੰ ਕਰਨੀ ਚਾਹੀਦੀ ਹੈ। ਅਗਲੀ ਗੱਲ ਸਭ ਤੋਂ ਮਹੱਤਵਪੂਰਨ ਇਹ ਆ ਕਿ ਤੁਸੀਂ ਦੇਖੋ ਕਿ ਪਿਛਲੇ ਸਮੇਂ 'ਚ ਘਟਨਾਵਾਂ ਕਿਵੇਂ ਵਾਪਰਦੀਆਂ ਨੇ। ਕੰਗਣਾ ਰਣੌਤ ਜਿਹੜੀ ਆ, ਉਹਦੇ ਇੱਕ ਥੱਪੜ ਵੱਜਦਾ ਹੈ। ਉਹ ਥੱਪੜ ਤੋਂ ਬਾਅਦ ਬਹੁਤ ਜਥੇਬੰਦੀਆਂ ਉਸ ਕੁੜੀ ਦੇ ਜਿਹੜਾ ਪਿੱਛੇ ਆ ਕੇ ਖੜਦੀਆਂ ਨੇ। ਇਸ ਗੱਲ ਨੂੰ ਜਿਹੜਾ ਇੱਕ ਤਬਕਾ ਆ, ਉਹ ਚੈਲੰਜ ਵਜੋਂ ਲੈ ਰਿਹਾ ਵੀ ਸ਼ਾਇਦ ਕਿਸੇ ਧਾਰਮਿਕ ਜਾਂ ਧਰਮ ਦੇ ਤੌਰ ਤੇ ਜਿਹੜਾ ਉਹਨੂੰ ਟਾਰਗੇਟ ਕਰਕੇ ਤੇ ਉਹਦੇ ਲਈ ਜਿਹੜਾ ਇਹ ਸ਼ਾਨੋ ਸ਼ੌਕਤ ਨਾਲ ਉਹਨਾਂ ਨੂੰ ਸਰੋਪੇ ਦਿੱਤੇ ਜਾ ਰਹੇ ਨੇ ਜਾਂ ਉਹਨਾਂ ਦੀ ਵਡਿਆਈ ਕੀਤੀ ਜਾ ਰਹੀ ਆ। ਇਹ ਗੱਲ ਨੂੰ ਮੈਂ ਕਲੀਅਰ ਕਰਦਾ ਕਿ ਇਹ ਗੱਲ ਇਸ ਤਰ੍ਹਾਂ ਦੀ ਨਹੀਂ ਹੈ।
ਇਹ ਜਿਹੜੀ ਗੱਲ ਘਟਨਾ ਵਾਪਰੀ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਮੁਸਲਮਾਨ, ਜਿਹੜੀ ਵੀ ਕੌਮ ਨਾਲ ਸੰਬੰਧਿਤ ਹੁੰਦੀ ਉਹ, ਉਹਦੀ ਖੁਸ਼ੀ ਇਦਾਂ ਹੀ ਮਨਾਈ ਜਾਣੀ ਸੀ। ਉਹਦਾ ਕਾਰਨ ਇਹ ਨਹੀਂ ਹੈ ਕਿ ਕੰਗਣਾ ਰਣੌਤ ਇੱਕ ਐਮਪੀ ਬਣੀ ਹੈ ਜਾਂ ਕਿਸੇ ਧਰਮ ਵੱਲੋਂ ਆਈ ਹੈ ਤਾਂ ਉਹਦੀ ਇਦਾਂ ਦੀ ਦਸ਼ਾ ਨਹੀਂ, ਇਹ ਗੱਲ ਨਹੀਂ ਹੈ। ਉਹ ਗੱਲ ਇਹ ਹੈ ਕਿ ਜਦੋਂ ਮੋਰਚੇ ਦੇ ਵਿੱਚ ਅਸੀਂ ਸਾਰੇ ਬੈਠੇ ਸੀ, ਉੱਥੇ ਸਾਡੀਆਂ ਬੀਬੀਆਂ, ਭੈਣਾਂ, ਬੱਚੇ, ਨੌਜਵਾਨ ਸਾਰੇ ਬੈਠੇ ਸੀ। ਇਸ ਔਰਤ ਨੇ ਜਿਹੜਾ ਆ, ਇਸ ਬੀਬੀ ਨੇ ਬਹੁਤ ਹੀ ਗਲਤ ਸ਼ਬਦ ਵਰਤੇ ਸੀ। ਉਹਨਾਂ ਸ਼ਬਦਾਂ ਕਰਕੇ ਹੀ ਬਹੁਤ ਲੋਕਾਂ ਨੇ ਜਿਹੜਾ ਆ, ਈਵਨ ਇੰਡਸਟਰੀ ਦੇ ਵਿੱਚੋਂ ਬਹੁਤ ਲੋਕਾਂ ਨੇ ਉਸ ਕੁੜੀ ਨੂੰ ਜੌਬ ਦੀ ਆਫਰ ਕੀਤੀ। ਹੁਣ ਉਹ ਨਾ ਤਾਂ ਸਿੱਖ ਨੇ, ਨਾ ਉਹ ਕਿਸੇ ਇਦਾਂ ਦੀ ਕਿਸੇ ਸੰਸਥਾ ਨਾਲ ਜੁੜੇ ਹੋਏ ਨੇ, ਔਰ ਜਿਹੜੇ ਵੀ ਲੋਕ ਉੱਤੇ ਪੋਸਟਾਂ ਪਾ ਰਹੇ ਨੇ, ਉਹ ਕਿਸੇ ਸੰਸਥਾ ਨਾਲ ਜੁੜੇ, ਕੋਈ ਕਲਾਕਾਰ ਆ, ਕੋਈ ਕੋਈ ਆ, ਕੋਈ, ਕਿਉਂਕਿ ਇਹ ਜਿਹੜੀ ਬੀਬੀ ਆ, ਇਹ ਬੇਲਗਾਮ ਆ ਤੇ ਇਹਨੇ ਇੱਕ ਕਿਸੇ ਸ਼ੋਅ ਦੇ ਵਿੱਚ ਇਹ ਵੀ ਗੱਲ ਕਹੀ ਕਿ ਮੈਂ ਮੈਂਟਲ ਆ, ਮੇਰਾ ਮੈਂਟਲ ਲੈਵਲ ਆ, ਮਤਲਬ ਮੈਂ ਬਹੁਤ ਪਾਗਲ ਆ। ਇਹਨੇ ਖੁਦ ਕਿਹਾ ਵੀ ਮੈਂ ਇਦਾਂ ਦੀ ਆ। ਸੋ ਉਹ ਜਿਹੜੀ ਉਹ ਹੈਗੀ ਆ ਵਿਵਾਦਿਤ, ਉਹਨੂੰ ਸਮਝ ਲੱਗ ਗਈ ਆ, ਕਿਉਂਕਿ 14 ਤਰੀਕ ਨੂੰ ਉਹਦੀ ਫਿਲਮ ਆਉਣੀ ਸੀ। ਉਹਨੂੰ ਸਮਝ ਲੱਗ ਗਈ ਕਿ ਦੁਨੀਆ ਦੇ ਉੱਤੇ ਮਸ਼ਹੂਰ ਕਿਵੇਂ ਹੋਣਾ ਹੈ, ਤੇ ਉਹਦੇ ਲਈ ਚਾਹੇ ਸਭ ਕੁਝ ਆਪਣਾ ਦਾਅ ਤੇ ਲਾ ਦਿਓ, ਚਾਹੇ ਕੌਮਾਂ ਦੇ ਵਿੱਚ ਵੱਡਾ ਇੱਕ ਬਵਾਲ ਖੜਾ ਕਰ ਦਿਓ, ਕਿਸੇ ਡਿਊਟੀ ਤੇ ਖੜੀ ਕੁੜੀ ਦੀ ਨੇਮ ਪਲੇਟ ਪੜ੍ਹ ਕੇ ਉਹਨੂੰ ਕਮੈਂਟ ਕਰਨਾ, ਮੈਂ ਕਹਿੰਦਾ ਵੀ ਵੱਡੇ ਵੱਡੇ ਸਾਡੇ ਵਿਦਵਾਨ ਵੀ ਇਹ ਗੱਲ ਕਹਿ ਰਹੇ ਨੇ ਕਿ ਭਵਿੱਖ 'ਚ ਸਾਨੂੰ ਖਤਰਾ ਹੋ ਜੂ, ਸਾਡੀਆਂ ਕੁੜੀਆਂ ਬੀਐਸਐਫ 'ਚ ਭਰਤੀ ਨਹੀਂ ਹੋਣਗੀਆਂ, ਸਾਡਾ ਐ ਨਹੀਂ ਹੋਊਗਾ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਿੱਦਣ ਬੀਐਸਐਫ ਦੇ ਵਿੱਚ ਸਾਡੀ ਉਹ ਕਮਾਂਡਰ ਕੁੜੀ, ਭਾਈ ਦਲਜੀਤ ਸਿੰਘ ਹੋਣਾਂ ਦੀ ਜਿਹੜੀ, ਤੁਹਾਨੂੰ ਕਿਸੇ ਨੂੰ ਪਤਾ ਵੀ ਨਹੀਂ ਹੋਣਾ ਕਿ ਦਲਜੀਤ ਸਿੰਘ ਕੌਣ ਆ, ਉਹਨਾਂ ਦੀ ਜਿਹੜੀ ਬੇਟੀ ਆ, ਉਸ ਨੂੰ ਜਦੋਂ ਉੱਥੇ ਸੀਨੀਅਰ ਅਫਸਰਾਂ ਵੱਲੋਂ ਤੰਗ ਕੀਤਾ ਗਿਆ ਤੇ ਉਹਨੇ ਆਪਣੀ ਜੌਬ ਛੱਡ ਕੇ ਸਾਰਾ ਸਮਾਂ ਕਿਸਾਨਾਂ ਲਈ ਬਿਤਾਇਆ। ਹੁਣ ਮੈਨੂੰ ਨਾ ਭੁੱਲਦਾ ਹੋਵਾਂ ਤੇ ਉਹ ਪ੍ਰੈਕਟਿਸ ਕਰ ਰਹੇ ਨੇ ਚੰਡੀਗੜ੍ਹ, ਵਕੀਲ ਨੇ ਉਹ, ਉਹਨਾਂ ਨੇ ਲਾਅ ਕੀਤਾ ਹੋਇਆ। ਉਹ ਜਦੋਂ ਛੱਡ ਕੇ ਆਈ ਆ ਉੱਥੋਂ, ਉਦੋਂ ਨਹੀਂ ਇਹਦਾ ਪ੍ਰਭਾਵ ਪਿਆ ਇਸ ਗੱਲ ਦਾ ਵੀ ਉੱਥੇ ਨਹੀਂ ਜਾਣਾ ਚਾਹੀਦਾ ਜਾਂ ਜਾਣਾ ਚਾਹੀਦਾ? ਉਦੋਂ ਕਿਉਂ ਨਹੀਂ ਉਹਦੇ ਕੋਈ ਬੋਲੇ ਹੀ ਨਹੀਂ? ਅੱਜ ਇੰਨੀ ਗੱਲ ਨਹੀਂ ਹੈ ਕਿ ਉਹ ਡਿਊਟੀ ਤੇ ਸੀ ਤੇ ਉਹਨੇ ਕਿਸੇ ਐਮਪੀ ਨੂੰ ਥੱਪੜ ਮਾਰਤਾ, ਉਹ ਪਾਗਲ ਨਹੀਂ ਹੈ। ਮਸਲਾ ਇਹ ਆ ਕਿ ਜਦੋਂ ਇਹ ਗੱਲ ਇਹ ਪਹਿਲੀ ਵਾਰ ਨਹੀਂ ਵਾਪਰੀ, ਇਹ ਕਿਸੇ ਆਈਪੀਐਸ ਨੂੰ ਵੀ ਖਾਲਿਸਤਾਨੀ ਕਹਿ ਕੇ ਜਾਂ ਇਦਾਂ ਦੇ ਸ਼ਬਦ ਕਹਿ ਕੇ ਬੋਲਿਆ ਗਿਆ ਤੇ ਉਹਦਾ ਬੜਾ ਵੱਡਾ ਬਵਾਲ ਹੋਇਆ, ਇਸ਼ੂ ਹੋਇਆ, ਉਹਦੇ ਨੈਸ਼ਨਲ ਚੈਨਲਾਂ ਦੇ ਉੱਤੇ, ਵੱਡੀਆਂ ਅਖਬਾਰਾਂ ਦੀ ਸੁਰਖੀ ਵੀ ਬਣੀ। ਇਸੇ ਤਰ੍ਹਾਂ ਹੀ ਇਹ ਜਾਣਬੁੱਝ ਕੇ ਇਹਨੇ ਪ੍ਰਕੋਪ ਕੀਤਾ ਤੇ ਉਹਨੇ ਹੱਥ ਚੁੱਕਿਆ। ਚਾਹੀਦਾ ਤਾਂ ਇਹ ਸੀ ਕਿ ਬੀਐਸਐਫ ਜਿਹੜੀ ਆ, ਉਹ ਆਪਣੇ ਜਵਾਨ ਨਾਲ ਖੜਦੀ ਵੀ ਸਾਡੇ ਜਵਾਨ ਨਾਲ, ਸਾਡੀ ਬੇਟੀ ਨਾਲ, ਸਾਡੀ ਉਸ ਕੁੜੀ ਨਾਲ, ਅਫਸਰ ਨਾਲ ਬਦਤਮੀਜ਼ੀ ਕੀਤੀ ਆ, ਇਸ ਗੱਲ ਦੀ ਉਹਨੂੰ ਮਾਫੀ ਮੰਗਣੀ ਚਾਹੀਦੀ ਹੈ। ਇਸ ਦੀ ਬਜਾਏ ਉਹ ਬਹੁ ਗਿਣਤੀ ਵੱਲੋਂ ਜਿੱਤ ਕੇ ਆਉਣ ਵਾਲੀ ਐਮਪੀ ਦੇ ਨਾਲ ਖੜ ਗਏ ਵੀ ਕਿਤੇ ਚੱਪਲਾਂ ਚੱਟਣ 'ਚ ਕੋਈ ਕਸਰ ਨਾ ਰਹਿ ਜੇ।
ਕਿਤੇ ਇਹ ਗੱਲ ਨਾ ਆ ਜੇ ਵੀ ਇਹ ਰਾਸ਼ਟਰਵਾਦੀ ਨਹੀਂ ਹੈਗੇ, ਕਿਤੇ ਇਹ ਗੱਲ ਨਾ ਆ ਜੇ ਵੀ ਕੰਗਣਾ ਰਣੌਤ ਵੱਲ ਨੂੰ ਉਂਗਲ ਹੋ ਜੇ। ਨਾ, ਉਹਦੇ ਲਈ ਤੁਸੀਂ ਆਪਣੀ ਕੁੜੀ ਨੂੰ ਮਾਰ ਦਿਓ, ਤੁਸੀਂ BSF ਨੂੰ ਕਰ ਲਓ, ਤੁਸੀਂ ਜਿੰਨੇ ਮਰਜ਼ੀ ਨੀਵੇਂ ਹੋ ਜਾਓ, ਥੱਲੇ ਲੱਗ ਜਾਓ, ਸਾਰੀਆਂ ਗੱਲਾਂ ਪ੍ਰਵਾਨ ਨੇ। ਵਿਦਵਾਨ ਇਹ ਗੱਲਾਂ ਕਹਿ ਰਹੇ ਨੇ ਵੀ ਇਹ ਗੱਲ ਨਹੀਂ ਸੀ ਹੋਣੀ ਚਾਹੀਦੀ, ਉਹਨਾਂ ਨੂੰ ਮਾਣ ਸਨਮਾਨ ਨਹੀਂ ਸੀ ਦੇਣਾ ਚਾਹੀਦਾ, ਉਹਨਾਂ ਨੂੰ ਇਹ ਨਹੀਂ ਸੀ ਕਰਨਾ ਚਾਹੀਦਾ। ਇਹ ਮਾਣ ਸਨਮਾਨ ਜਿਹੜਾ ਇਹ ਕਿਸੇ ਜਾਤੀਵਾਦ ਚੋਂ ਨਹੀਂ ਨਿਕਲਿਆ, ਇਹ ਉਹਦੇ ਬੋਲੇ ਹੋਏ ਸ਼ਬਦਾਂ ਕਰਕੇ ਲੋਕਾਂ ਦੇ ਮਨਾਂ 'ਚ ਗੁੱਸਾ ਸੀਗਾ। ਇਸ ਕਰਕੇ ਉਹ ਕੁੜੀ ਜਿਹੜੀ ਆ ਹਾਈਲਾਈਟ ਹੋਈ ਵੀ ਇੱਕ ਬੇਲਗਾਮ ਜਿਹੜੀ ਇਹ ਔਰਤ ਸੀਗੀ, ਜਿਹਨੇ ਬਹੁਤ ਹੀ ਘਟੀਆ ਸ਼ਬਦ ਸਾਡੀਆਂ ਬੀਬੀਆਂ ਦੇ ਟਕੇ ਟਕੇ ਦੀਆਂ ਬੀਬੀਆਂ ਬੋਲ ਕੇ ਸੰਬੋਧਿਤ ਹੋਈ। ਤਾਂ ਤੁਸੀਂ ਸੋਚੋ ਕਿ ਕਿਸੇ ਵੀ ਕੌਮ ਦੀਆਂ ਜਿਹੜੀਆਂ ਬੀਬੀਆਂ ਨੇ, ਔਰਤਾਂ ਨੇ, ਕਿਸੇ ਸੰਘਰਸ਼ ਦਾ ਹਿੱਸਾ ਹੋਣ ਤੇ ਉਹਨਾਂ ਬੀਬੀਆਂ ਨੂੰ ਐਡੀ ਘਟੀਆ ਸ਼ਬਦਾਵਲੀ ਬੋਲੀ ਹੋਵੇ, ਤੇ ਫਿਰ ਜੇ ਉਹਨੂੰ ਕਿਤੇ ਕੋਈ ਟੱਕਰ ਜੇ, ਤੁਹਾਨੂੰ ਕੀ ਲੱਗਦਾ ਵੀ ਪਹਿਲਾਂ ਸਿੱਖ ਕੌਮ ਦੇ ਵਿੱਚ ਵਰਦੀ ਦੇ ਵਿੱਚ ਇਹ ਪਹਿਲੀ ਘਟਨਾ ਹੈ? ਬੜੀਆਂ ਘਟਨਾਵਾਂ ਨੇ, ਮੈਂ ਹੁਣ ਇੱਥੇ ਉਸ ਗੱਲ ਵੱਲ ਨਹੀਂ ਜਾਵਾਂਗਾ। ਕੀ ਗੱਲ, ਜਿਹੜੇ ਵਰਦੀ 'ਚ ਨੇ ਉਹਨਾਂ ਦੀ ਜ਼ਮੀਰ ਹੈ ਨਹੀਂ? ਜਿਹੜੇ ਵਰਦੀ 'ਚ ਨੇ ਉਹ ਧਰਮੀ ਨਹੀਂ ਹੈਗੇ? ਜਿਹੜੇ ਵਰਦੀ 'ਚ ਨੇ ਉਹ ਸਿੱਖ ਨਹੀਂ ਹੈ? ਮਤਲਬ ਤੁਸੀਂ ਜੁੱਤੀਆਂ ਮਾਰੋ ਸਿਰ ਦੇ ਵਿੱਚ ਤੇ ਉਹ ਸਿਰ ਨਿਵਾ ਕੇ ਆ ਕੇ ਕਹਿਣ ਵੀ ਜੈ ਭਾਰਤ, ਜੈ ਰਾਸ਼ਟਰ, ਐਂ ਕਹਿਣ? ਇਦਾਂ ਨਹੀਂ ਹੋਣਾ। ਮੈਂ ਕਹਿਣਾ ਕਿ BSF ਦੇ ਵਿੱਚ ਨੇ, ਭਾਵੇਂ ਆਰਮੀ 'ਚ ਨੇ, ਭਾਵੇਂ ਜਿੱਥੇ ਮਰਜ਼ੀ ਨੇ, ਅਣਖ ਤੇ ਗੈਰਤ ਨਾਲ ਹੀ ਰਹਿਣਾ ਚਾਹੀਦਾ ਆ। ਨਾ ਤੁਹਾਡੀ ਮੁੱਛ ਨੀਵੀਂ ਹੋਏ ਤੇ ਸਾਡੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ ਦਾ ਦੁਪੱਟਾ ਵੀ ਸਿਰ ਤੇ ਰਹੇ ਤੇ ਟੌਰ ਨਾਲ ਰਹਿਣ, ਇਦਾਂ ਹੀ ਰਹਿਣ, ਕੋਈ ਗੱਲ ਨਹੀਂ। ਜੋ ਤੁਹਾਡੇ ਕਰਮਾਂ 'ਚ ਲਿਖਿਆ ਉਹਨੂੰ ਕੋਈ ਵੀ ਕਿਤੇ ਲਿਜਾ ਨਹੀਂ ਸਕਦਾ। ਜੋ ਵਾਹਿਗੁਰੂ ਨੇ ਤੁਹਾਨੂੰ ਦੇਣਾ ਆ ਉਹ ਉਹਨੇ ਦੇਣਾ ਹੀ ਆ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਰਿਜ਼ਕ ਧੱਕੇ ਦੇ, ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਰਿਜ਼ਕ ਤਾਂ ਧੱਕੇ ਨਾਲ ਦਿੰਦਾ ਉਹ ਜਿਹੜਾ ਤੁਹਾਡੇ ਕਰਮਾਂ 'ਚ ਲਿਖਿਆ। ਸੋ ਐਂਡ ਸੋ ਤੁਸੀਂ ਇਸ ਗੱਲ ਨੂੰ, ਵਿਦਵਾਨਾਂ ਦੀਆਂ ਜਿਹੜੀਆਂ ਗੱਲਾਂ ਨੇ ਵਨ ਸਾਈਡਡ ਹੋ ਗਈਆਂ ਨੇ। ਉਹ ਸਿਰਫ ਇਹੀ ਗੱਲ ਕਹੀ ਜਾ ਰਹੇ ਨੇ ਕਿ ਸਾਨੂੰ ਇਸ ਮੰਚ ਦੇ ਉੱਤੇ ਨਹੀਂ ਇਦਾਂ ਕਰਨਾ ਚਾਹੀਦਾ। ਕਿਉਂ ਨਹੀਂ ਕਰਨਾ ਚਾਹੀਦਾ? ਜੇ ਤੁਸੀਂ ਉਸ ਸਮੇਂ ਕਿਸੇ ਡਿਊਟੀ ਤੇ ਹੋਵੋ ਤੇ ਤੁਹਾਡੇ ਧਰਮ ਦੇ ਬਾਰੇ ਜਾਂ ਤੁਹਾਡੀ ਜਾਤ ਨਸਲ ਬਾਰੇ ਕੋਈ ਟਿੱਪਣੀ ਕਰੇ, ਨਸਲੀ ਕਰੇ, ਤਾਂ ਕੀ ਕਹੋਗੇ ਤੁਸੀਂ ਉੱਥੇ? ਮੈਂ ਕਹਿੰਦਾ ਵੀ ਠੀਕ ਹੈ ਭਾਈ, ਥੱਪੜ ਨਹੀਂ ਸੀ ਮਾਰਨਾ, ਫੇਰ ਕੀ ਕਰਨਾ ਚਾਹੀਦਾ ਦੱਸੋ? ਹੁਣ ਤੱਕ ਸਾਡੇ ਗਲਾਂ 'ਚ ਟਾਇਰ ਪਏ, ਕਿੰਨੀਆਂ ਕੁ ਸ਼ਿਕਾਇਤਾਂ ਕਰਨੀਆਂ ਤੁਸੀਂ? ਉੱਥੇ ਕਮਲਨਾਥ ਤਾਂ ਮੁੱਖ ਮੰਤਰੀ ਬਣਾਤਾ ਉਹਨਾਂ ਨੇ, ਇੱਧਰ ਬਿੱਟੂ ਜਿਹੜਾ ਸਾਰਾ ਦਿਨ ਪੰਥ ਨੂੰ ਗਾਲਾਂ ਕੱਢਦਾ ਰਹਿੰਦਾ ਸੀ, ਉਹ ਹਰੇ ਨੂੰ ਵੀ ਮੰਤਰੀ ਬਣਾਤਾ। ਇਹ ਤੇ ਤੁਹਾਡੇ ਹਾਲਾਤ ਨੇ। ਤੇ ਜਿੱਥੇ ਕਿਤੇ ਕੋਈ ਆਪਣਾ ਮਾੜਾ ਮੋਟਾ ਕਿਤੇ ਖੜ ਹੁੰਦੀ ਹੈ ਨਾ ਇਦਾਂ ਦੀ ਗੱਲ, ਉਹਦੇ ਨਾਲ ਤੇ ਖੜ ਜਿਆ ਕਰੋ। ਕਿਉਂ ਥੱਲੇ ਲੱਗ ਲੱਗ ਕੇ ਮਰ ਚੱਲੇ ਹੋ? ਕਿਉਂ ਜ਼ਮੀਨ 'ਚ ਵੜ ਰਹੇ ਹੋ ਵੀ ਨਹੀਂ ਨਹੀਂ ਨਹੀਂ, ਐ ਨਹੀਂ ਹੋਊ, ਵੀ ਐ ਹੋ ਗਿਆ, ਫਿਰ ਉਹ ਕੀ ਕਹਿਣਗੇ, ਦਿੱਲੀ ਵਾਲੇ ਕੀ ਕਹਿਣਗੇ? ਤੁਹਾਡਾ ਤਖਤ ਜਿਹੜਾ ਹੈ ਉਹ ਅਕਾਲ ਤਖਤ ਆ, ਇੱਧਰ ਨੂੰ ਮੂੰਹ ਕਰੋ, ਉੱਥੇ ਜਾਓ।
ਤੇ ਤੁਹਾਨੂੰ ਪਤਾ ਲੱਗੇ ਉੱਥੇ ਖੜ੍ਹ ਕੇ ਕਿ ਦੁਨੀਆ ਦੇ ਤਖਤ ਕਿੰਨੇ ਨੀਵੇਂ ਨੇ, ਕਿੰਨੇ ਬੌਣੇ ਨੇ। ਜਾਤੀਵਾਦ, ਆਪਣੀਆਂ ਹੀ ਕੁੜੀਆਂ ਪਹਿਲਵਾਨਾਂ ਦੇ ਨਾਲ ਇੰਨਾ ਜ਼ਿਆਦਾ ਧੱਕਾ ਹੋਇਆ ਤੇ ਉਹਨਾਂ ਲੋਕਾਂ ਨੂੰ ਅਹੁਦੇ ਦੇ ਕੇ, ਉਹਨਾਂ ਲੋਕਾਂ ਨੂੰ ਟਿਕਟਾਂ ਦੇ ਕੇ ਉਹਨਾਂ ਨੂੰ ਬਿਰਾਜਮਾਨ ਕਰ ਰਹੇ ਨੇ ਉਹਨਾਂ ਦੇ ਉੱਤੇ। ਤੁਸੀਂ ਵੇਖੋ ਸਹੀ ਕਿ ਹੋ ਕੀ ਰਿਹਾ ਸਮਾਜ ਦੇ ਵਿੱਚ, ਖੁੱਲ੍ਹੀਆਂ ਅੱਖਾਂ ਨਾਲ ਵੇਖੋ। ਸੋ ਮੇਰੀ ਬੇਨਤੀ ਆ, ਚੜ੍ਹਦੀ ਕਲਾ 'ਚ ਰਹੋ। ਜੇ ਤੁਸੀਂ ਜੌਬ ਕਰਦੇ ਹੋ ਤੇ ਇਹ ਤੁਹਾਡੇ ਟੈਲੈਂਟ ਕਰਕੇ, ਇਹ ਤੁਹਾਡੀ ਪੜ੍ਹਾਈ ਕਰਕੇ ਤੁਹਾਨੂੰ ਮਿਲੀ ਆ, ਤੇ ਕੱਲ੍ਹ ਨੂੰ ਗੋਲੀ ਵੀ ਤੁਹਾਨੂੰ ਹੀ ਵੱਜਣੀ ਆ, ਲਾਸ਼ ਤਿਰੰਗੇ 'ਚ ਲਿਪਟ ਕੇ ਤੁਹਾਡੀ ਆਉਣੀ ਆ, ਤੇ ਫੇਰ ਕਿਉਂ ਨਾ ਤੁਸੀਂ ਸ਼ਾਨ ਨਾਲ ਰਹੋ। ਕਿਉਂਕਿ ਮੇਰੇ ਕੋਲ ਇੰਨੀ ਪੂੰਜੀ ਨਹੀਂ, ਨਹੀਂ ਮੈਂ ਕਹਾਂ ਕਿ ਬਿਲਕੁਲ ਨਹੀਂ ਉੱਥੇ ਜਾਣ ਦੀ ਲੋੜ ਤੁਹਾਨੂੰ, ਜੌਬ ਅਸੀਂ ਦਿਆਂਗੇ। ਇਹ ਮੇਰੇ ਕੋਲ ਅਜੇ ਇਦਾਂ ਦਾ ਨਹੀਂ ਹੈਗਾ ਸਾਧਨ, ਪਰ ਮੇਰੇ ਮਨ 'ਚ ਗੱਲਾਂ ਜ਼ਰੂਰ ਨੇ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜੇ ਬਚਨ ਨੇ ਨਾ, ਰਾਜ ਬਿਨਾ ਨਹੀਂ ਧਰਮ ਚਲੈ ਹੈ, ਧਰਮ ਬਿਨਾ ਸਭ ਦਲੈ ਮਲੈ ਹੈ। ਇਹ ਗੱਲ ਨੂੰ ਯਾਦ ਰੱਖਣੀ। ਤੇ ਦੂਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵੀ ਉਹਦਾ ਆ, ਫਤਿਹ ਵੀ ਉਹਦੀ ਆ, ਜਿੱਤਾਂ ਉਹਦੀਆਂ ਨੇ। ਅਸੀਂ ਤੇ ਐਵੇਂ ਹੀ ਮੈਂ ਮੇਰੀ ਦੇ ਵਿੱਚ ਪਏ ਹੋਏ ਆ। ਇਹ ਸਾਰਾ ਕੁਝ ਉਹਦਾ ਆ ਤੇ ਉਹਨੇ ਸਾਨੂੰ ਦੇਣਾ ਹੀ ਦੇਣਾ ਆ। ਸਿਰਫ ਕਾਇਮ ਰਹੋ। ਮੈਂ ਥੋੜ੍ਹੇ ਦਿਨ ਪਹਿਲਾਂ ਸਾਡੇ ਕਿਸੇ ਜਰਨੈਲ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਚੌਂਕੜੇ ਬਿਨਾਂ, ਚੌਂਕੜੇ ਬਿਨਾਂ ਤੁਹਾਨੂੰ ਕੁਝ ਨਹੀਂ ਲੱਭਣਾ। ਸੋ ਇਹ ਗੱਲ ਬੜੀ ਪੱਕੀ ਹੈ। ਚੌਂਕੜੇ ਦਾ ਮਤਲਬ ਜੇ ਤੁਸੀਂ ਬੰਦਗੀ ਨਹੀਂ ਕਰਦੇ ਤੇ ਉਹਦੇ ਚੋਂ ਫਿਰ ਅੱਗੇ ਸ਼ਹਾਦਤਾਂ ਨਹੀਂ ਨਿਕਲਦੀਆਂ। ਬੰਦਗੀ ਚੋਂ ਹੀ ਸ਼ਹਾਦਤਾਂ ਨਿਕਲਣੀਆਂ ਨੇ, ਬੰਦਗੀ ਚੋਂ ਹੀ ਰੂਹਾਂ ਨਿਕਲਣੀਆਂ ਨੇ, ਬੰਦਗੀ ਚੋਂ ਹੀ ਉਹਨਾਂ ਪਿਆਰੀਆਂ ਰੂਹਾਂ ਨੇ ਟਾਕਰਾ ਕਰਨਾ ਜ਼ੁਲਮ ਦਾ। ਸੋ ਇਹੀ ਮੇਰੀਆਂ ਬੇਨਤੀਆਂ ਸੀ। ਆਪਾਂ ਫੇਰ ਅੱਗੇ ਗੱਲ ਕਰਾਂਗੇ, ਜਿੱਥੇ ਜਿੱਥੇ ਵੀ ਕੋਈ ਇਦਾਂ ਦੀ ਗੱਲ ਹੁੰਦੀ ਹੈ ਆਪਾਂ ਕਰਾਂਗੇ। ਇੱਕ ਮੇਰੀ ਬੇਨਤੀ ਆ ਕਿ 14 ਤਰੀਕ ਨੂੰ, 15 ਤਰੀਕ ਨੂੰ, ਸੌਰੀ, 15 ਤਰੀਕ ਨੂੰ ਸਾਡੇ ਇੱਕ ਯੋਧੇ ਭਾਈ ਅਵਤਾਰ ਸਿੰਘ ਖੰਡੇ ਹੋਣਾਂ ਦੀ ਜਿਹੜਾ ਸ਼ਹੀਦੀ ਦਿਵਸ ਆ, ਉੱਥੇ ਹੁੰਮ ਹੁਮਾ ਕੇ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਗ੍ਹਾ ਜਿਹੜੀ ਆ ਬਾਬਾ ਅਟਲ ਰਾਏ ਤਖਤ ਸਾਹਿਬ ਦੇ ਨਾਲ, ਉੱਥੇ ਜਿਹੜਾ ਆ ਸਮਾਗਮ ਆ, ਸਾਰੇ ਭੈਣ ਭਰਾ ਜ਼ਰੂਰ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।